पाकिस्तान मुर्दाबाद! पाकिस्तान मुर्दाबाद! वंदे! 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 माता की। पुकारता वतन तुम्हें पुकारती है भारती, खून से तिलक करो, गोलियों से आरती, पुकारता वतन तुम्हें। पाकिस्तान हाय हाय! पाकिस्तान हाय हाय! देश के गद्दारों को। पाकिस्तान मुर्दाबाद!
ਹਿੰਦੁਸਤਾਨ ਦੇ ਸਾਰੇ ਨਾਗਰਿਕ ਇਸ ਘਟਨਾ ਨੂੰ ਜਿਵੇਂ ਕਿ ਦੇਖਦੇ ਆ ਔਰ
ਜੰਮੂ ਕਸ਼ਮੀਰ ਦੇ ਵਿੱਚ 28 ਬੰਦਿਆਂ ਨੂੰ, 28 ਲੋਕਾਂ ਨੂੰ ਜਿਹੜੇ ਹਿੰਦੂ ਸੀ, ਉਹਨਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਉਸ ਦੇ ਖਿਲਾਫ ਦੇ ਵਿੱਚ ਅੱਜ ਨਕੋਦਰ ਦੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਵਾ, ਕਿਉਂਕਿ ਜਿਹੜਾ ਇੱਕ ਦੇਸ਼ ਦੇ ਉੱਤੇ ਹਮਲਾ ਆ, ਜਿਹੜਾ ਕਿ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਗੱਲਬਾਤ ਕਰਾਂਗੇ ਥੋੜ੍ਹੀ ਜਿਹੀ ਨਾਲ ਨਾਲ।
ਪੁਲਵਾਮਾ ਦੇ ਵਿੱਚ ਜਿਹੜਾ ਬੀਤੇ ਦਿਨੀਂ ਸਾਡੇ ਦੇਸ਼ ਦੇ ਨਾਗਰਿਕਾਂ ਤੇ ਕਿਹੜਾ ਇਹੋ ਜਿਹਾ ਘਿਨੌਣਾ ਹਰਕਤ ਪਾਕਿਸਤਾਨ ਵੱਲੋਂ ਕੀਤੀ ਗਈ ਹੈ, ਇਹਦੀ ਖੁੱਲ੍ਹ ਕੇ ਪੂਰਾ ਦੇਸ਼ ਅੱਜ ਨਿੰਦਿਆ ਕਰ ਰਿਹਾ। ਤੁਸੀਂ ਦੇਖ ਰਹੇ ਹੋ ਕਿ ਪਾਰਟੀਬਾਜ਼ੀ ਤੋਂ ਉੱਠ ਕੇ ਨਕੋਦਰ ਸ਼ਹਿਰ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਇਸ ਗੱਲ ਦੀ ਦੁਹਾਈ ਪਾ ਰਹੀ ਹੈ ਕਿ ਕਿਹੜੇ ਸਾਡੇ ਸ਼ਹੀਦ ਹੋਏ ਨੇ ਦੇਸ਼ ਵਾਸੀ, ਉਹਨਾਂ ਦੀ ਕਿਹੜੀ ਜਾਨ ਦਾ ਬਦਲਾ ਦੇਸ਼ ਦੀ ਕਿਹੜੀ ਸਰਕਾਰ ਹੈ ਤੁਰੰਤ ਲਵੇ ਔਰ ਕਿਹੜਾ ਨਿਆਂ ਆ ਉਸ ਪਰਿਵਾਰਾਂ ਨੂੰ ਤਾਂ ਦੇਸ਼ ਨੂੰ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਸ਼੍ਰੀ ਰਾਮ।
ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਗੱਲਬਾਤ ਹੋਰ ਕਰ ਲੈਂਦੇ ਥੋੜ੍ਹੀ ਜਿਹੀ ਨਾਲ ਨਾਲ, ਸਾਡੇ ਨਾਲ ਮੌਜੂਦ ਨੇ ਉਹ, ਗੱਲਬਾਤ ਕਰਾਂਗੇ। ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗੇ ਨੇ, ਆ ਰਹੇ ਨੇ, ਲੱਗਣ ਕਿਉਂ ਨਾ, ਕਿਉਂਕਿ 28 ਬੰਦਿਆਂ ਦੀ ਜਿਹੜੀ ਹੱਤਿਆ ਕਰ ਦਿੱਤੀ ਜਾਂਦੀ ਆ, ਉਹਦੇ ਖਿਲਾਫ ਗੱਲਬਾਤ ਕਰਾਂਗੇ।
ਜਿਹੜਾ ਕਿ ਪਹਿਲਗਾਮ ਦੇ ਵਿੱਚ ਬਹੁਤ ਦਰਦਨਾਕ ਘਟਨਾ ਹੋਈ ਆ, ਇਹਦਾ ਨਕੋਦਰ ਸ਼ਹਿਰ ਦੇ ਵਿੱਚ ਪੂਰਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਪੂਰਾ ਦੇਸ਼, ਕੇਂਦਰ ਦੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦੇਣ। ਜਿਨ੍ਹਾਂ ਦੇ ਇਹਨਾਂ ਨੇ ਸੁਹਾਗ ਉਜਾੜੇ ਆ, ਉਹਨਾਂ ਨੂੰ ਐਡੀ ਕੁ ਗੰਦੀ ਸਜ਼ਾ ਦੇਣ ਕਿ ਇਹ ਸਾਰੀ ਉਮਰ ਬਿਲਕੁਲ ਵੀ ਇੱਦਾਂ ਦੀ ਮੰਦਭਾਗੀ ਘਟਨਾ ਬਾਰੇ ਸੋਚ ਹੀ ਨਾ ਸਕਣ। ਇੰਨਾ ਹੀ ਕਹਿੰਦਾ ਹੋਇਆ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਦਾ ਮੂੰਹ ਤੋੜ ਜਵਾਬ ਜਲਦ ਤੋਂ ਜਲਦੀ ਦੇਣ।
ਅੱਜ
ਜੋ ਅੱਤਵਾਦ ਦਾ ਖਾਤਮੇ ਲਈ ਪੂਰਾ ਦੇਸ਼ ਨਹੀਂ, ਪੂਰਾ ਵਰਲਡ ਨਰਿੰਦਰ ਭਾਈ ਮੋਦੀ ਨਾਲ ਖੜਾ ਹੈ ਕਿ ਜੋ ਨਿਰਦੋਸ਼ ਯਾਤਰੀਆਂ ਉੱਪਰ ਕਾਤਲਾਨਾ ਹਮਲਾ ਕਰਕੇ ਉਹਨਾਂ ਮੌਤ ਦੇ ਘਾਟ ਉਤਾਰਿਆ ਗਿਆ, ਧਰਮ ਜਾਤੀ ਦੀ ਗੱਲ ਤੇ ਨਹੀਂ ਲਿਆ ਕੇ ਖੜਾ ਕਰ ਦਿੱਤਾ ਕਿ ਅਸੀਂ ਹਿੰਦੂ ਹਾਂ, ਹਿੰਦੂ ਰਵਾਂਗੇ। ਪਰ ਜੋ 2 ਦਿਨ ਪਹਿਲਾਂ ਪਹਿਲਗਾਮ ਦੇ ਵਿੱਚ ਅੱਤਵਾਦ ਦਾ ਜਾਮਾ ਪਹਿਨ ਕੇ ਅੱਤਵਾਦ ਨੇ ਦੱਸਿਆ ਕਿ ਅਸੀਂ ਆ, ਲੇਕਿਨ ਨਰਿੰਦਰ ਭਾਈ ਮੋਦੀ ਜੀ ਹੁਣ ਅੱਤਵਾਦ ਨੂੰ ਖਤਮ ਕਰਨ ਲਈ ਉਹ ਤਿਆਰ ਬਰ ਤਿਆਰ ਨੇ, ਪੂਰਾ ਵਰਲਡ ਨਾਲ ਹੈ, ਕਿਉਂਕਿ ਇੱਕ ਜਾਨ ਹੈ ਜਿਹੜੇ ਨਿਰਦੋਸ਼ਾਂ ਦੇ ਜਾਨਾਂ ਤੇ ਗਈਆਂ, ਉਹਨਾਂ ਲਈ ਭਾਰਤੀ ਜਨਤਾ ਪਾਰਟੀ ਹਰ ਵਰਕਰ, ਹਰ ਦੇਸ਼ ਦਾ ਨਾਗਰਿਕ ਨਰਿੰਦਰ ਭਾਈ ਮੋਦੀ ਨਾਲ ਹੈ। ਜੋ ਨਰਿੰਦਰ ਭਾਈ ਮੋਦੀ ਜੀ ਫੈਸਲਾ ਕਰਨਗੇ, ਜੋ ਕਰਨਗੇ, ਉਹਨਾਂ ਦੇ ਸਿਰ ਮੱਥੇ ਆ। ਅਸੀਂ ਨਰਿੰਦਰ ਭਾਈ ਮੋਦੀ ਨਾਲ ਹੈ। ਜੋ ਫੈਸਲਾ ਕਰਨਾ, ਅੱਤਵਾਦ ਨੂੰ ਖਤਮ ਕਰ ਦਿਓ, ਚਾਹੇ ਕੋਈ ਵੀ ਫੈਸਲਾ ਲਵੋ, ਅਸੀਂ ਸਾਰੇ ਨਾਲ ਹੈ। ਇਹਨਾਂ ਭਾਈ ਮੋਦੀ ਜੀ ਦਾ ਸਾਰਾ ਫੈਸਲਾ, ਕੋਈ ਵੀ ਫੈਸਲਾ ਸਾਡੇ ਸਿਰ ਮੱਥੇ ਹੈ।
ਹਾਂਜੀ ਸਰ, 28 ਬੰਦਿਆਂ ਨੂੰ ਮਾਰ ਦਿੱਤਾ ਜਾਂਦਾ, ਗੋਲੀ ਮਾਰੀ ਜਾਂਦੀ ਆ, ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਜਾਂਦਾ।
ਕੀ ਕਹਿਣਾ ਇਸ ਗੰਦੇ ਕੰਮ ਦਾ? ਜੇ ਇਹਨਾਂ ਦੇ ਵਿੱਚ ਮਾਂ ਦਾ ਇਹਨਾਂ ਨੇ ਦੁੱਧ ਪੀਤਾ, ਸਾਡੇ ਸੈਨਿਕਾਂ ਦੇ ਨਾਲ ਆਹਮੋ ਸਾਹਮਣੇ ਆ ਕੇ ਜੋ ਮਰਜ਼ੀ ਕਰਨ, ਨਾਲੇ ਉਹ ਇਹਨਾਂ ਨੂੰ ਛਟੀ ਦਾ ਦੁੱਧ ਵੀ ਸਿਆਲ ਕਰਾਉਣਗੇ। ਇਹਨਾਂ ਨੇ ਜੋ ਕਾਇਰਤਾਪੂਰਨ ਨੇ ਕੰਮ ਕੀਤਾ, ਬਹੁਤ ਹੀ ਨਿੰਦਣਯੋਗ, ਜਿਹਦੇ ਲਈ ਸਾਡੇ ਕੋਲ ਲਫ਼ਜ਼ ਨਹੀਂ ਆ। ਅਸੀਂ ਪ੍ਰਧਾਨ ਮੰਤਰੀ ਮੋਦੀ ਜੀ, ਨਰਿੰਦਰ ਭਾਈ ਮੋਦੀ ਦਾ, ਅਮਿਤ ਸ਼ਾਹ ਜੀ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ, ਇਹਨਾਂ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਸੋਚਿਆ, ਉਹ ਕੰਮ ਕਰਕੇ ਇਹਨਾਂ ਨੂੰ ਠੋਕਿਆ ਜਾਵੇ।
ਸਰ, ਕੁਝ ਕੰਮ ਮੋਦੀ ਨੇ ਕੱਲ੍ਹ ਕੀਤੇ ਵੀ ਆ, ਜਿਹੜੇ ਕੁਝ ਬੈਨ ਕੀਤਾ, ਅਟਾਰੀ ਬਾਰਡਰ ਬੰਦ ਕਰ ਦਿੱਤਾ, ਪਾਣੀ ਬੰਦ ਕਰ ਦਿੱਤਾ।
ਸ਼ਲਾਘਾਯੋਗ ਕਦਮ।
ਇਹ ਸ਼ਲਾਘਾਯੋਗ ਕਦਮ ਆ, ਪਰ ਅਸੀਂ ਇਸ ਤੋਂ ਵੀ ਵੱਡਾ ਕਦਮ ਇਹਨਾਂ ਤੋਂ ਚਾਹੁੰਦੇ ਆ। ਜਿੰਨੇ ਕਠੋਰ ਨਿਰਣੈ ਇਹਨਾਂ ਦੇ ਲਿੱਤੇ ਜਾਣ, ਸਾਰੇ ਦੇਸ਼ ਦੀ ਜਨਤਾ ਇਹਨਾਂ ਦੇ ਨਾਲ ਆ।
28 ਹਿੰਦੂਆਂ ਨੂੰ ਜੋ ਚੁਣ ਚੁਣ ਕੇ ਮਾਰਿਆ ਗਿਆ, ਉਹਨਾਂ ਨੂੰ ਕਿਹਾ ਕਲਮਾ ਸੁਣਾਓ, ਕਲਮਾ ਸੁਣਾਓ, ਨਹੀਂ ਤਾਂ ਉਹਨਾਂ ਦੇ ਕੱਪੜੇ ਤੱਕ ਉਤਾਰੇ ਗਏ ਆ।
ਜਿੰਨੀ ਦੇਰ ਤੱਕ ਉਹ ਅਸਦੁੱਦੀਨ ਓਵੈਸੀ ਵਰਗੇ ਗੱਦਾਰ ਸਾਡੇ ਦੇਸ਼ 'ਚ ਬੈਠੇ ਆ, ਜੋ ਸੰਸਦ ਦੇ ਵਿੱਚ ਕਹਿੰਦੇ ਆ, ਭਾਰਤ ਦੇ ਐਮਪੀ ਬਣਦੇ ਆ ਤੇ ਨਾਅਰਾ ਲਾਉਂਦੇ ਜੈ ਫਿਲਿਸਤੀਨ ਦਾ, ਏਦਾਂ ਦੇ ਕੁੱਤੇ ਬੰਦਿਆਂ ਨੂੰ ਪੁੱਠਾ ਟੰਗਣਾ ਚਾਹੀਦਾ ਆ।
ਇਹ ਜਿਹੜੀ ਏਡੀ ਮੰਦਭਾਗੀ ਘਟਨਾ ਹੋਈ ਹੈ, ਇਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਸੈਂਟਰਲ ਗਵਰਨਮੈਂਟ ਦੇ ਨਾਲ ਸਾਹ ਦੇ ਨਾਲ ਸਾਹ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਨਾਲ ਹੈ। ਔਰ ਪੂਰਾ ਇਹ ਰੋਸ ਪ੍ਰਦਰਸ਼ਨ ਜਿਹੜਾ ਪਾਕਿਸਤਾਨ ਦੇ ਖਿਲਾਫ ਹੋ ਰਿਹਾ, ਇਹ ਹੋਣਾ ਵੀ ਚਾਹੀਦਾ ਕਿ ਜਿਹੜੀ ਉਹਨਾਂ ਨੇ ਨਿਪੁੰਸਕਤਾ ਦਾ ਉਦਾਹਰਨ ਦਿੱਤਾ ਕਿ ਜਿਹੜਾ ਸਾਡੇ ਭਰਾਵਾਂ ਨੂੰ ਉੱਥੇ ਇਸ ਗੰਦੀ ਹਾਲਤ ਦੇ ਨਾਲ ਉਹਨਾਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਦਾ ਕਤਲ ਕੀਤਾ, ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲੇਗਾ ਔਰ ਪੁਰਜ਼ੋਰ ਜਵਾਬ ਮਿਲੇਗਾ। ਜੇ ਉਹਨਾਂ ਦੇ ਇੰਨੀ ਹਿੰਮਤ ਸੀ ਤੇ ਸਾਡੇ ਸ਼ੇਰ ਜਵਾਨਾਂ ਦੀ ਵਰਦੀ ਦੇ ਰੂਪ ਦੇ ਵਿੱਚ ਨਾ ਆਉਂਦੇ। ਜੇ ਉਹਨਾਂ ਨੇ ਸਾਡੀ ਹਿੰਦੁਸਤਾਨ ਦੀ ਫੌਜ ਦੀ ਤਾਕਤ ਦੇਖਣੀ ਆ ਤੇ ਆਹਮਣੇ ਸਾਹਮਣੇ ਹੋ ਕੇ ਗੱਲ ਕਰਨ।
ਸਾਹਿਬ, ਉਹਨਾਂ ਨੂੰ ਇੱਕ ਕਿਸਮ ਦਾ ਨੰਗੇ ਕਰਕੇ ਕਲਮਾ ਤੱਕ ਪੜ੍ਹਨ ਨੂੰ ਕਿਹਾ ਗਿਆ, ਉਹਨਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਉਹਨਾਂ ਦਾ ਧਰਮ ਪੁੱਛਿਆ ਗਿਆ।
ਇਹੀ ਮਾੜੀ ਘਟਨਾ, ਮਾੜੀ ਉਹਨਾਂ ਦੀ ਸੋਚ ਘਟੀਆ ਸੋਚ ਦਰਸਾਉਂਦੀ ਹੈ ਕਿ ਉਹਨਾਂ ਨੇ ਜਿਹੜਾ ਉਹਨਾਂ ਦੇ ਕੱਪੜੇ ਉਤਰਵਾ ਕੇ ਧਰਮ ਪੁੱਛ ਕੇ ਗੋਲੀ ਮਾਰੀ ਆ। ਜਿਹੜੇ ਲੋਕ ਕਹਿੰਦੇ ਆ ਕਿ ਅੱਤਵਾਦੀ ਧਰਮ ਦੇ ਨਹੀਂ ਹੁੰਦੇ, ਸੋ ਉਹਨਾਂ ਨੇ ਕੀ ਸਾਬਤ ਕੀਤਾ ਇਹੋ ਜਿਹੇ ਕਰਮ ਕਰਕੇ? ਸਾਡੀ ਸਰਕਾਰ ਤੋਂ 100% ਉਮੀਦ ਹੈ ਕਿ ਸਾਡੀ ਸੈਂਟਰ ਸਰਕਾਰ ਇਹੋ ਜਿਹੀ ਗੰਦੀ ਨੀਚ ਹਰਕਤ ਦਾ ਮੂੰਹ ਤੋੜ ਜਵਾਬ ਦੇਵੇਗੀ। ਭਾਰਤ ਮਾਤਾ ਕੀ ਜੈ।
ਹਿੰਦੂਆਂ ਨੂੰ ਗੋਲੀ ਨਾਲ ਮਾਰ ਦਿੱਤਾ ਜਾਂਦਾ ਵਾ, ਕੀ ਕਹਿਣਾ ਚਾਹੋਗੇ ਅੱਜ?
ਪੂਰੇ ਦੇਸ਼ ਵਿੱਚ ਗੁੱਸਾ, ਰੋਸ਼, ਜਿਸ ਤਰ੍ਹਾਂ ਉਹਨਾਂ ਨੇ ਧਰਮ ਪੁੱਛਿਆ, ਜਾਤ ਨਹੀਂ ਪੁੱਛੀ, ਕਲਮਾ ਪੜ੍ਹਨ ਨੂੰ ਕਿਹਾ। ਇੱਕ ਪਾਸੇ ਅਸੀਂ ਕਹਿੰਦੇ ਆ ਆਤੰਕਵਾਦੀਆਂ ਦਾ ਧਰਮ ਨਹੀਂ, ਤੇ ਆਹ ਕਿਹੜੇ ਧਰਮ ਦੇ ਸੀ ਆਤੰਕਵਾਦੀ ਜਿਨ੍ਹਾਂ ਨੇ ਚੁਣ ਚੁਣ ਕੇ ਹਿੰਦੂ ਮਾਰੇ? ਮੈਂ ਪੁੱਛਣਾ ਚਾਹੁੰਦਾ, ਹਿੰਦੁਸਤਾਨ ਦੇ ਜਨਤਾ 'ਚ ਰੋਸ਼ ਆ। ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਅਪੀਲ ਕਰਦੇ ਆ ਕਿ ਹੁਣ ਆਹ ਸਮਾਂ ਆ ਪਾਕਿਸਤਾਨ ਨੂੰ ਉਹਦੀ ਔਕਾਤ ਸਮਝਾਉਣ ਦਾ। ਬਾਪ ਬਾਪ ਹੁੰਦਾ। ਅੱਜ ਉਹਦਾ ਨਾਮੋ ਨਿਸ਼ਾਨ ਦੁਨੀਆ ਤੋਂ ਮਿਟਾ ਦੇਣਾ। ਹਿੰਦੁਸਤਾਨ ਦਾ ਹਰ ਇੱਕ ਨਾਗਰਿਕ ਅੱਜ ਆਪਣੇ ਦੇਸ਼ ਵਾਸਤੇ ਬਲੀਦਾਨ ਦੇਣ ਨੂੰ ਤਿਆਰ ਆ। ਤੁਸੀਂ ਇੱਕ ਵਾਰ ਬਸ ਲੜਾਈ ਲੜਾ ਦਿਓ, ਫਿਰ ਦੇਖੋ ਹਿੰਦੁਸਤਾਨ ਦੀ ਜਨਤਾ ਕਿੱਦਾਂ ਤੁਹਾਡੇ ਨਾਲ ਆ।
28 ਬੰਦਿਆਂ ਨੂੰ ਧਰਮ ਉਹਨਾਂ ਦਾ ਪੁੱਛ ਕੇ, ਉਹਨਾਂ ਦੇ ਕੱਪੜੇ ਤੱਕ ਲੁਹਾ ਕੇ ਉਹਨਾਂ ਨੂੰ ਗੋਲੀ ਮਾਰੀ ਗਈ ਆ।
ਮੈਂ ਉਹੀ ਕਹਿਣਾ ਪਿਆ, ਇੱਕ ਪਾਸੇ ਅਸੀਂ ਕਹਿੰਦੇ ਆਤੰਕਵਾਦ ਦਾ ਧਰਮ ਨਹੀਂ, ਫਿਰ ਆਤੰਕਵਾਦੀ ਕਿਸ ਧਰਮ ਨਾਲ ਸੰਬੰਧਿਤ ਸੀਗੇ ਜਿਹੜੇ ਕੇਵਲ ਇਹਨਾਂ ਨੇ ਹਿੰਦੂਆਂ ਨੂੰ ਮਾਰਿਆ, ਕਿਸੇ ਦੂਸਰੇ ਧਰਮ ਨੂੰ ਨਹੀਂ ਮਾਰਿਆ? ਕਲਮਾ ਪੜ੍ਹਾਇਆ ਗਿਆ, ਜਿਹੜਾ ਸੁਣਾ ਦਿੱਤਾ ਉਹਨੂੰ ਛੱਡ ਦਿੱਤਾ, ਜਿਹੜਾ ਨਹੀਂ ਛਡਾਇਆ ਉਹਨੂੰ ਮਾਰ ਦਿੱਤਾ। ਸੋ ਆਹ ਲੜਾਈ ਹੁਣ ਅੰਤਿਮ ਦੌਰ 'ਤੇ ਜਾਣੀ ਚਾਹੀਦੀ ਆ। ਅਸੀਂ ਅਪੀਲ ਨਹੀਂ ਕਰਦੇ, ਅਸੀਂ ਮੋਦੀ ਸਾਹਿਬ ਤੋਂ ਆਹ ਮੰਗ ਕਰਦੇ ਹਾਂ ਕਿ ਹੁਣ ਆਹ ਦੌਰ ਅੰਤਿਮ ਦੌਰ ਹੋਣਾ ਚਾਹੀਦਾ। ਇਸ ਤੋਂ ਬਾਅਦ ਪਾਕਿਸਤਾਨ ਦਾ ਨਾਮੋ ਨਿਸ਼ਾਨ ਨਹੀਂ ਹੋਣਾ ਚਾਹੀਦਾ।
ਤਸਵੀਰਾਂ ਤੁਹਾਨੂੰ ਨਕੋਦਰ ਸ਼ਹਿਰ ਦੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਪੂਰਾ ਦੇਸ਼ ਅੱਜ ਇੱਕ ਗਮ ਦੇ ਵਿੱਚ ਆ। ਪੂਰੇ ਦੇਸ਼ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕਰਨ ਵੀ ਕਿਉਂ ਨਾ, ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ 28 ਹਿੰਦੂਆਂ ਨੂੰ ਚੁਣ ਚੁਣ ਕੇ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ, ਇੱਥੇ ਤੱਕ ਕਿ ਉਹਨਾਂ ਦਾ ਧਰਮ ਵੀ ਪੁੱਛਿਆ ਜਾਂਦਾ ਵਾ। ਇਹ ਤਸਵੀਰਾਂ ਉਹ ਨੇ ਜਿੱਥੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਪਾਕਿਸਤਾਨ ਦੇ ਝੰਡੇ ਝਾੜੇ ਜਾ ਰਹੇ ਨੇ ਔਰ ਤਸਵੀਰਾਂ ਤੁਹਾਨੂੰ ਨਕੋਦਰ ਤੋਂ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.